ਉਹ ਲੋ ਜੀ, ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਤੋੜ ਤੇ ਰਿਕਾਰਡ, ਸੂਟਾਂ ਦੇ ਰੇਟਾਂ 'ਚ ਤੋੜ ਤੇ ਰਿਕਾਰਡ। 200 ਰੁਪਏ, 200 ਰੁਪਏ, 200 ਰੁਪਏ, ਲੈ ਜਾਓ 200 ਰੁਪਏ 'ਚ। ਜਿਹੜਾ ਬਾਜ਼ਾਰ 'ਚ ਮਿਲਦਾ 8-800 ਦਾ ਸੂਟ, ਲੈ ਜਾਓ Matu Shree Dastar ਬਾਘੇ ਪੁਰਾਣੇ ਤੋਂ ਸਿਰਫ 200 ਰੁਪਏ 'ਚ। ਸੇਲ ਲਾਤੀ ਆ 13 ਜੂਨ ਤੱਕ।
ਕਢਾਈ ਵਾਲੇ ਸੂਟ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ, 700 ਸਵਾਈ, 1700 ਦਾ। ਇੱਥੇ ਮਿਲਣਾ 250 ਰੁਪਏ ਦਾ ਸੂਟ, ਸੀਤਾ ਸਤਾਇਆ, ਜਿੰਨੇ ਮਰਜ਼ੀ ਡਿਜ਼ਾਈਨ।
ਤੁਸੀਂ ਕੱਪੜਿਆਂ ਕੰਮ ਕਰਦੇ ਹੋ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਆ ਜੋ ਰੇਟ ਤੁਹਾਨੂੰ ਅਸੀਂ ਦੇ ਤੇ ਕਿਸੇ ਨੇ ਨਹੀਂ ਦੇਣਾ।
ਪਿਓਰ ਕਾਟਨ ਦੀ ਡਬਲ ਬੈੱਡ ਦੀ ਚਾਦਰ ਪਿੱਲੋ ਕਵਰ ਦੇ ਨਾਲ, ਬਾਜ਼ਾਰ ਦਾ ਰੇਟ 1000 ਰੁਪਿਆ, ਅਸੀਂ ਦੇਣਾ 250 ਰੁਪਏ ਦੀ ਚਾਦਰ, 250 ਰੁਪਏ ਦੀ ਚਾਦਰ। ਰੰਗ ਡਿਜ਼ਾਈਨ ਚੈੱਕ ਕਰੋ, ਉਹ ਰੰਗ ਡਿਜ਼ਾਈਨ ਚੈੱਕ ਕਰੋ ਭਾਜੀ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ। ਆ ਚੱਕੋ 250 ਰੁਪਏ ਦਾ ਦੁਪੱਟਾ, ਬਾਘੇ ਪੁਰਾਣੇ ਵੀਰਵਾਰ ਤੱਕ ਦੀ ਸੇਲ ਲਾਤੀ ਹੈ, 50 ਰੁਪਏ ਦਾ ਦੁਪੱਟਾ।
ਭਰਾਵਾਂ ਦੇ ਫਾਇਦੇ ਕਰ ਦੇਣੇ ਆ। 100% ਗੀਜ਼ਾ ਕਾਟਨ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ 1500 ਰੁਪਏ ਦਾ ਇੱਕ ਮਿਲਦਾ, ਸਾਡੇ ਕੋਲ 700 ਦੇ ਦੋ ਲੈ ਜਾਓ। 350 ਰੁਪਏ ਦਾ ਰਹਿ ਗਿਆ ਇੱਕ, ਜਿਹੜਾ 15-1500 ਲੈਂਦੇ ਆ। 100% ਪ੍ਰੀਮੀਅਮ ਕੁਆਲਿਟੀ, 100% ਕਹਿ ਰਹੇ ਆ, ਦੇਖੋ ਲਿਖ ਕੇ ਵੀ ਲਾਤਾ ਕਾਟਨ।
ਆ ਚੈੱਕ ਕਰੋ ਜੀ, 700 ਰੁਪਏ ਦਾ ਸੂਟ ਕਾਟਨ ਦੇ ਦੁਪੱਟੇ ਵਾਲਾ ਅਸੀਂ ਦੇਣੇ ਆ 700 ਦੇ ਦੋ।
ਦੇਖੋ ਜੀ, ਸਿਰਫ 350 ਰੁਪਏ ਦਾ ਸੂਟ ਜੀ, ਸਿਰਫ 350 ਰੁਪਏ ਦਾ ਸੂਟ। ਚਾਰੇ ਪਾਸੇ ਦੇਖੋ ਕਿੱਡਾ ਵੱਡਾ ਰਸ਼ ਪੈ ਗਿਆ। ਤੁਸੀਂ ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ ਲੈ ਕੇ Matu Shree Dastar ਸਟੋਰ ਤੇ ਉਹ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ ਆ।
ਚੱਕੋ ਜੀ, ਆਲ ਓਵਰ ਸੂਟ ਡਿਜੀਟਲ ਦੁਪੱਟਾ, ਫੋਰ ਸਾਈਡ ਕੰਨੀ ਲੱਗਿਆ, ਬਾਜ਼ਾਰ 'ਚ ਰੇਟ 1000, ਇੱਥੇ ਮਿਲਣਾ 500 ਰੁਪਏ ਦਾ ਇੱਕ।
ਉਹ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੜੀ ਦਾ ਕੱਪੜਾ ਲੈਣਾ, ਉਹ ਦੇਣ ਲੈਣ ਲਈ ਲੈਣਾ, ਓਏ ਆ ਜਾਓ, ਭੱਜ ਕੇ ਆ ਜਾਓ। ਓਏ ਇਦਾਂ ਦੇ 50,000 ਵਾਲਾ ਕੱਪੜਾ ਦਾਜ ਬੜੀ ਜਿਹੜਾ ਤੁਸੀਂ ਬਾਜ਼ਾਰ 'ਚ ਲੈਂਦੇ ਹੋ, ਸਾਡੇ ਕੋਲੋਂ 15,000 'ਚ ਲੈ ਜਾਓ। ਬਾਜ਼ਾਰ ਨਾਲੋਂ 70 70 70% ਤੱਕ ਡਿਸਕਾਊਂਟ ਤੇ ਕੱਪੜਾ ਦੇ ਰਹੇ ਆ, ਠੋਕ ਕੇ ਦੇ ਰਹੇ ਆ, ਠੋਕ ਕੇ। ਆ ਚਾਰੇ ਪਾਸੇ ਰੌਣਕਾਂ ਐਵੇਂ ਨਹੀਂ ਲੱਗੀਆਂ, ਇਹ ਰੌਣਕਾਂ ਤਾਂ ਲੱਗੀਆਂ ਕਿਉਂਕਿ ਸੁਪਰ ਡੁਪਰ ਬੰਪਰ ਸੇਲ ਚੱਲ ਰਹੀ ਹੈ।
ਆ ਚੱਕੋ ਜੀ, ਕਢਾਈ ਵਾਲਾ ਸੂਟ 850 ਰੁਪਏ ਦਾ ਫਲੈਟ ਰੇਟ ਦੇ ਰਿਹਾ 4 ਦਿਨ 'ਚ 850। ਡਿਜ਼ਾਈਨ ਚੈੱਕ ਕਰੋ, ਬਟੀਕ ਵਾਲੇ ਪੀਸ ਦੇ ਰਿਹਾ, ਬਟੀਕ ਵਾਲੇ। ਉਹ ਬੱਲੇ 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 ਬੱਲੇ, ਪਹੁੰਚਾ ਵਰਕ, ਉਹ ਨਾਲ ਦੁਪੱਟਾ ਪਿਓਰ ਚਨੌਣ ਦਾ। ਰੇਟ ਬਾਜ਼ਾਰ ਦਾ ਬਹੁਤ ਹੋਊਗਾ, ਇੱਥੇ 1000 ਰੁਪਏ ਦਾ ਸੂਟ ਮਿਲਣਾ।
ਇਹ Matu Shree Dastar ਜਿਹੜਾ 2500 ਵਾਲਾ ਸੂਟ ਦੇ ਰਿਹਾ ਸਿਰਫ 1000 ਚ, ਜਿਹੜਾ 1200 ਵਾਲਾ ਸੂਟ ਦੇ ਰਿਹਾ ਸਿਰਫ 500 ਚ, ਜਿਹੜਾ 800 ਵਾਲਾ ਸੂਟ ਦੇ ਰਿਹਾ ਸਿਰਫ 200 ਚ। ਇੱਥੇ 2-2 ਰੁਪਏ, 5-5 ਰੁਪਏ, 10-10 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ, ਸਿਰਫ ਲੋਕਾਂ ਦਾ ਭਲਾ ਕੀਤਾ ਨਾ।
ਚੈੱਕ ਕਰੋ, ਆਹ ਚੱਕੋ ਜੀ, ਵਿਆਹ ਸ਼ਾਦੀ ਵਾਲੇ ਸੂਟ ਚੈੱਕ ਕਰ ਲਓ ਜੀ। ਬਾਜ਼ਾਰ 'ਚ ਇਹ ਸੂਟ 3000 ਤੋਂ ਸ਼ੁਰੂ ਹੁੰਦਾ, ਪਰ Matu Shree Dastar 1500 ਦਾ ਇੱਕ ਵੇਚਦਾ, 3000 ਦੇ ਦੋ ਦਿੰਦਾ ਜੀ।
ਲਓ ਜੀ, ਬਾਰ-ਬਾਰ ਕਹਿੰਦੇ ਆ, ਵਿਆਹ ਭਾਵੇਂ ਤੁਹਾਡਾ ਅਗਸਤ 'ਚ ਆ, ਸਤੰਬਰ 'ਚ ਆ, ਅਕਤੂਬਰ 'ਚ ਆ, ਨਵੰਬਰ 'ਚ ਆ, ਇਹ ਦਾਜਬਰੀ ਵਾਲੇ ਭਾਰੇ ਭਾਰੇ ਸੂਟਾਂ ਦੇ ਵੀ ਸੇਲ ਲੱਗ ਗਈ ਆ। ਹੁਣੇ ਹੀ ਆ ਜਾਓ, ਲੱਖਾਂ ਰੁਪਏ ਬਚ ਜਾਣੇ ਆ। ਆਹ ਦੇਖੋ ਗਲੇ ਦੇ ਕੰਮ, ਫਰੰਟ, ਘੇਰੇ, ਉਹ ਦੁਪੱਟੇ ਵੀ ਚੈੱਕ ਕਰ ਲਓ। ਰੇਟ ਛੱਡ ਦਿਓ ਗੱਲਾਂ, ਫ੍ਰੀ ਦੇ ਪਾ ਦੇ ਰਹੇ ਨੇ, ਫ੍ਰੀ ਦੇ ਪਾ। ਸੋ ਸਾਡੇ ਕੋਲ 100 ਰੁਪਏ ਦਾ ਸੂਟ ਵੀ ਆਣਾ, 200 ਦਾ ਵੀ ਆਣਾ, 250 ਦਾ ਵੀ ਆਣਾ, ਸਾਡੇ ਕੋਲ 2500 ਦਾ ਵੀ ਹੈਗਾ, ਸਾਡੇ ਕੋਲ 5000 ਦਾ ਵੀ ਹੈਗਾ। ਐਦਾਂ ਦੇ ਸ਼ਗੂਫੇ, ਓਏ ਆਹ ਦੇਖੋ, ਟੌਪ ਦੀਆਂ ਚੀਜ਼ਾਂ 2-2000 ਰੁਪਏ ਚ ਕਰਤੀਆਂ। ਆਹ ਬੁਟੀਕਾਂ ਵਾਲੇ ਪੀਸ 21-2100, 22-2200 ਦੇ ਵਿੱਚ ਕਰਤੇ ਆ। ਕੱਪੜਾ ਵੀ ਸਸਤਾ, ਦੇਣਾ ਵੀ ਵਧੀਆ, ਡਿਜ਼ਾਈਨ ਵੀ ਲੇਟੈਸਟ ਦੇਣੇ ਆ, ਇਹ ਨਹੀਂ ਕੋਈ ਪੁਰਾਣਾ ਲੋਟ ਕੱਢ ਕੇ ਦੇ ਦੇਣਾ। ਇਸ ਲਈ ਆ ਜਾਓ, ਸਿਆਣੇ ਬਣੋ, ਹੋਰ ਪਾਸੇ ਲੁੱਟਾਂ ਨਾ ਕਰਾਓ, ਵੱਡੇ ਫਾਇਦੇ ਆ, ਕਰਾ ਲਓ, ਛੇਤੀ ਆ ਜਾਓ। ਬਾਘਾ ਪੁਰਾਣਾ, ਮੋਗਾ ਰੋਡ, Matu Shree Dastar ਦੇ ਸਟੋਰ ਤੇ, ਨੰਬਰ ਸਕਰੀਨ ਤੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Bagha Purana.